ਸਤਿ ਸ੍ਰੀ ਅਕਾਲ ਜੀ, ਤੇ ਸਾਡੇ ਅੱਜ ਦੇ ਇਸ ਗਿਆਨ ਭਰਪੂਰ ਸਫ਼ਰ ਵਿੱਚ ਸਾਰਿਆਂ ਦਾ ਸਵਾਗਤ ਹੈ। ਦੇਖੋ, ਅਸੀਂ ਨਾ ਅਕਸਰ ਦੁਨੀਆ ਨੂੰ ਸਮਝਣ ਲਈ ਮਾਇਆ ਦੇ ਤਿੰਨ ਗੁਣਾਂ ਦੀ ਗੱਲ ਕਰਦੇ ਹਾਂ, ਰਜੋ, ਸਤੋ, ਤਮੋ, ਹਨਾ?
ਹਾਂਜੀ, ਬਿਲਕੁਲ। ਰਜੋਗੁਣ ਮਤਲਬ ਐਕਟੀਵਿਟੀ, ਜੋਸ਼, ਸਤੋ ਹੋ ਗਿਆ ਸ਼ਾਂਤੀ, ਗਿਆਨ, ਤੇ ਤਮੋ ਉਹ ਜੜਤਾ ਜਾਂ ਅਗਿਆਨਤਾ।
ਹਾਂ, ਇਹੀ। ਤੇ ਮੰਨਿਆ ਇਹੀ ਜਾਂਦਾ ਹੈ ਕਿ ਸਾਡਾ ਹਰ ਕੰਮ, ਹਰ ਸੋਚ ਬਸ ਇਹਨਾਂ ਤਿੰਨਾਂ ਦੇ ਘੇਰੇ 'ਚ ਹੀ ਘੁੰਮਦੀ ਰਹਿੰਦੀ ਹੈ। ਪਰ ਸਵਾਲ ਇਹ ਹੈ ਕਿ ਕੀ ਸੱਚੀ ਸਾਰੀ ਖੇਡ ਇੱਥੇ ਹੀ ਮੁੱਕ ਜਾਂਦੀ ਹੈ ਜਾਂ ਫਿਰ ਇਸ ਤੋਂ ਪਰੇ ਵੀ ਕੁਝ ਹੈ, ਕੋਈ ਹੋਰ ਅਵਸਥਾ?
ਹੂੰ
ਅੱਜ ਨਾ ਅਸੀਂ ਇਸੇ ਸਵਾਲ ਦੇ ਜਵਾਬ ਨੂੰ ਲੱਭਣ ਦੀ ਕੋਸ਼ਿਸ਼ ਕਰਨੀ ਹੈ। ਗੁਰਬਾਣੀ ਦੇ ਇੱਕ ਬਹੁਤ ਹੀ ਡੂੰਘੇ ਸੰਕਲਪ ਬਾਰੇ ਗੱਲ ਕਰਨੀ ਹੈ।
ਅੱਛਾ।
ਹਾਂਜੀ, ਸਾਡਾ ਅੱਜ ਦਾ ਵਿਸ਼ਾ ਹੈ ਚੌਥਾ ਪਦ। ਅਸੀਂ ਗੁਰਬਾਣੀ ਦੇ ਕੁਝ ਖਾਸ ਅੰਸ਼ਾਂ ਨੂੰ ਆਧਾਰ ਬਣਾ ਕੇ ਨਾ ਇਸ ਅਨੋਖੀ ਜਿਹੀ ਆਤਮਿਕ ਅਵਸਥਾ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਮਤਲਬ ਇੱਕ ਐਸੀ ਹਾਲਤ ਜੋ ਮਾਇਆ ਦੇ ਇਹਨਾਂ ਤਿੰਨ ਗੁਣਾਂ ਦੇ ਅਸਰ ਤੋਂ, ਉਹਨਾਂ ਦੀ ਪਕੜ ਤੋਂ ਬਿਲਕੁਲ ਉੱਪਰ ਹੈ, ਪਰੇ ਹੈ।
ਬਿਲਕੁਲ। ਤੇ ਦੇਖੋ, ਅੱਜ ਸਾਡਾ ਮਕਸਦ ਸਿਰਫ ਇਹ ਨਹੀਂ ਕਿ ਪਰਿਭਾਸ਼ਾ ਦੇ ਦਿੱਤੀ ਤੇ ਗੱਲ ਖਤਮ।
ਨਹੀਂ, ਹਾਂ।
ਅਸੀਂ ਤਾਂ ਗਹਿਰਾਈ ਵਿੱਚ ਜਾਣਾ ਹੈ, ਇਹ ਸਮਝਣਾ ਹੈ ਕਿ ਗੁਰਬਾਣੀ ਦੀ ਰੌਸ਼ਨੀ ਵਿੱਚ ਇਹ ਚੌਥਾ ਪਦ ਹੈ ਕੀ ਅਸਲ ਵਿੱਚ, ਇਹਦੀ ਅਧਿਆਤਮਕ ਯਾਤਰਾ 'ਚ ਕੀ ਥਾਂ ਹੈ, ਤੇ ਸਭ ਤੋਂ ਜ਼ਰੂਰੀ ਕਿ ਗੁਰੂ ਸਾਹਿਬਾਨ ਇਸ ਅਵਸਥਾ ਨੂੰ ਮਹਿਸੂਸ ਕਰਨ ਦਾ, ਉੱਥੇ ਤੱਕ ਪਹੁੰਚਣ ਦਾ ਕੀ ਤਰੀਕਾ ਦੱਸਦੇ ਨੇ।
ਹੂੰ
ਕਿਉਂਕਿ ਨਾ ਇਹ ਕੋਈ ਸਿਰਫ ਕਿਤਾਬੀ ਗੱਲ ਨਹੀਂ ਹੈ ਜਾਂ ਕੋਈ ਫਲਸਫਾ ਨਹੀਂ, ਇਹ ਤਾਂ ਇੱਕ ਜਿਉਂਦੀ ਜਾਗਦੀ ਅਨੁਭਵ ਕਰਨ ਵਾਲੀ ਸੱਚਾਈ ਹੈ। ਸਮਝੋ ਇੱਕ ਅਧਿਆਤਮਕ ਸਫ਼ਰ ਦਾ ਸਿਖਰ।
ਸਹੀ ਗੱਲ ਹੈ। ਠੀਕ ਹੈ, ਤਾਂ ਫਿਰ ਆਓ ਸ਼ੁਰੂ ਕਰੀਏ, ਇਸ ਨੂੰ ਥੋੜਾ ਖੋਲ੍ਹਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹੀ ਕਿ ਇਹ ਚੌਥਾ ਪਦ ਹੈ ਕੀ ਚੀਜ਼। ਭਗਤ ਕਬੀਰ ਜੀ ਦਾ ਇੱਕ ਬੜਾ ਪਿਆਰਾ ਸ਼ਬਦ ਹੈ ਅੰਗ ਗਿਆਰਾਂ ਸੌ ਤੇਈ ਤੇ, ਉਹ ਸਾਨੂੰ ਨਾ ਇੱਕ ਇਸ਼ਾਰਾ ਦਿੰਦਾ ਹੈ।
ਹਾਂਜੀ।
ਭਗਤ ਜੀ ਕਹਿੰਦੇ ਨੇ, ਰਜ ਗੁਣ ਤਮ ਗੁਣ ਸਤ ਗੁਣ ਕਹੀਏ, ਇਹ ਤੇਰੀ ਸਭ ਮਾਇਆ, ਚੌਥੇ ਪਦ ਕੋ ਜੋ ਨਰ ਚੀਨ੍ਹੇ, ਤਿਨੇ ਹੀ ਪਰਮ ਪਦ ਪਾਇਆ। ਹੁਣ ਇੱਥੇ ਇਹ ਚੀਨ੍ਹੇ ਸ਼ਬਦ ਇਹ ਬੜਾ ਖਾਸ ਲੱਗਦਾ ਹੈ।
ਹੂੰ ਬਹੁਤ ਖਾਸ।
ਇਸ ਦਾ ਕੀ ਮਤਲਬ ਹੋਇਆ ਕਿ ਇਸ ਨੂੰ ਚੀਨਣ ਵਾਲਾ ਯਾਨੀ ਪਹਿਚਾਨਣ ਵਾਲਾ ਪਰਮ ਪਦ ਪਾ ਲੈਂਦਾ ਹੈ। ਇਹ ਚੀਨਣਾ ਕੀ ਹੋਇਆ ਫਿਰ?
ਕਾਮਨਾਵਾਂ ਪਿੱਛੇ ਭੱਜ ਰਿਹਾ ਹੈ, ਹੈਨਾ?
ਹਾਂ।
ਕਦੇ ਤਮੋ ਗੁਣ ਕਰਕੇ ਸੁਸਤ ਪੈ ਗਿਆ, ਅਗਿਆਨਤਾ 'ਚ ਡੁੱਬ ਗਿਆ, ਤੇ ਕਦੇ ਕਦੇ ਸਤੋ ਗੁਣ ਦੇ ਅਸਰ ਹੇਠ ਆ ਕੇ ਥੋੜੀ ਸ਼ਾਂਤੀ ਮਿਲ ਗਈ ਜਾਂ ਗਿਆਨ ਮਿਲ ਗਿਆ।
ਹਾਂਜੀ। ਹਾਂ, ਪਰ ਉਹ ਵੀ ਪੱਕਾ ਨਹੀਂ ਹੁੰਦਾ।
ਹਾਂ, ਬਿਲਕੁਲ, ਉਹ ਵੀ ਟੈਂਪਰੇਰੀ ਹੁੰਦਾ ਹੈ ਤੇ ਕਈ ਵਾਰ ਤਾਂ ਉਹ ਹਉਮੈ ਦਾ ਕਾਰਨ ਵੀ ਬਣ ਜਾਂਦਾ ਹੈ।
ਹਾਂਜੀ।
ਮਤਲਬ ਇਹ ਤਿੰਨੇ ਗੁਣ ਮਾਇਆ ਦੇ ਹੀ ਰੂਪ ਨੇ ਜੋ ਜੀਵ ਨੂੰ ਬੰਨ੍ਹ ਕੇ ਰੱਖਦੇ ਨੇ।
ਹੂੰ ਓਕੇ।
ਚੌਥਾ ਪਦ ਜਿਹੜਾ ਹੈ ਨਾ, ਉਹ ਇਸ ਤਿੰਨ ਗੁਣੀ ਮਾਇਆ ਦੀ ਖੇਡ ਤੋਂ ਉੱਪਰ ਉੱਠਣ ਦੀ ਅਵਸਥਾ ਦਾ ਨਾਮ ਹੈ।
ਹਾਂ।
ਇਹ ਉਹ ਆਤਮਿਕ ਦਾਇਰਾ ਹੈ ਜਿੱਥੇ ਮਾਇਆ ਦਾ ਜ਼ੋਰ ਨਹੀਂ ਚੱਲਦਾ।
ਅੱਛਾ।
ਇਸ ਨੂੰ ਹੋਰ ਕਲੀਅਰ ਕਰੀਏ ਤਾਂ ਇਹ ਪੂਰੀ ਤਰ੍ਹਾਂ ਨਿਰਲੇਪ ਹੋਣ ਦੀ ਹਾਲਤ ਹੈ, ਕੰਪਲੀਟ ਡਿਟੈਚਮੈਂਟ।
ਹੂੰ ਹਾਂ।
ਗੁਰਬਾਣੀ ਵਿੱਚ ਨਾ ਇਹਦੇ ਲਈ ਇੱਕ ਹੋਰ ਬੜਾ ਸੋਹਣਾ ਸ਼ਬਦ ਵਰਤਿਆ ਗਿਆ ਹੈ, ਸਹਿਜ ਅਵਸਥਾ।
ਸਹਿਜ ਅਵਸਥਾ।
ਹਾਂ, ਸੁਣਿਆ ਹੈ। ਸਹਿਜ ਦਾ ਮਤਲਬ ਹੀ ਹੁੰਦਾ ਹੈ ਕੁਦਰਤੀ, ਕੋਈ ਜ਼ੋਰ ਨਹੀਂ, ਕੋਈ ਬਣਾਵਟ ਨਹੀਂ, ਬਸ ਇੱਕ ਸੁਭਾਵਿਕ ਸ਼ਾਂਤੀ, ਇੱਕ ਟਿਕਾਅ।
ਜਦੋਂ ਮਨ ਇਸ ਸਹਿਜ ਅਵਸਥਾ ਵਿੱਚ ਆ ਜਾਂਦਾ ਹੈ ਨਾ, ਤਾਂ ਹਉਮੈ ਯਾਨੀ ਮੈਂ ਮੇਰੀ ਦਾ ਭਾਵ ਉਹ ਖਤਮ ਹੋ ਜਾਂਦਾ ਹੈ।
ਹੂੰ
ਪੰਜ ਵਿਕਾਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੇ ਮਨ ਨੂੰ ਭਜਾਈ ਫਿਰਦੇ ਨੇ, ਉਹ ਜਾਂ ਤਾਂ ਬਿਲਕੁਲ ਸ਼ਾਂਤ ਹੋ ਜਾਂਦੇ ਨੇ ਜਾਂ ਫਿਰ ਉਹਨਾਂ ਦਾ ਜ਼ੋਰ ਟੁੱਟ ਜਾਂਦਾ ਹੈ। ਦੁਨੀਆ ਦੇ ਭਰਮ, ਸ਼ੱਕ, ਚਿੰਤਾਵਾਂ ਉਹ ਸਭ ਮਿਟ ਜਾਂਦੀਆਂ ਨੇ। ਇਸੇ ਅਵਸਥਾ ਨੂੰ ਗੁਰਬਾਣੀ 'ਚ ਪਰਮ ਪਦ ਵੀ ਕਿਹਾ ਗਿਆ ਹੈ।
ਪਰਮ ਪਦ ਯਾਨੀ ਸਭ ਤੋਂ ਉੱਚੀ ਅਵਸਥਾ।
ਹਾਂਜੀ, ਸਭ ਤੋਂ ਉੱਚੀ ਪਰਮ ਆਤਮਿਕ ਅਵਸਥਾ। ਤੇ ਇਹ ਅਵਸਥਾ ਮਿਲਣ ਦਾ ਮਤਲਬ ਹੈ ਜਨਮ ਮਰਨ ਦੇ ਗੇੜ ਤੋਂ ਛੁਟਕਾਰਾ, ਮੁਕਤੀ। ਇੱਥੇ ਮਨ ਹਮੇਸ਼ਾ ਲਈ ਪ੍ਰਭੂ ਦੇ ਨਾਮ ਦੇ ਰੰਗ 'ਚ ਰੰਗਿਆ ਜਾਂਦਾ ਹੈ ਤੇ ਆਤਮਾ ਆਪਣੇ ਅਸਲ ਸੋਮੇ ਪਰਮਾਤਮਾ ਵਿੱਚ ਲੀਨ ਹੋ ਕੇ ਇੱਕ ਹੋ ਜਾਂਦੀ ਹੈ। ਤੇ ਇਹ ਗੱਲ ਵੀ ਜ਼ਰੂਰੀ ਹੈ ਕਿ ਇਹ ਕੋਈ ਬਾਹਰਲੇ ਕਰਮ ਕਾਂਡ ਜਾਂ ਦਿਖਾਵੇ ਨਾਲ ਨਹੀਂ ਮਿਲਦੀ। ਇਹ ਅੰਦਰ ਦੀ ਜਾਗਰਤੀ ਹੈ ਜੋ ਨਾਮ Simran ਤੇ ਗੁਰੂ ਦੀ ਮਿਹਰ ਨਾਲ ਹੀ ਮਿਲਦੀ ਹੈ।
ਵਾਹ, ਇਹ ਤਾਂ ਬਹੁਤ ਹੀ ਮਤਲਬ ਗਹਿਰੀ ਗੱਲ ਹੋ ਗਈ। ਸਿਰਫ ਤਿੰਨ ਗੁਣਾਂ ਤੋਂ ਪਾਸੇ ਹਟਣਾ ਨਹੀਂ, ਸਗੋਂ ਇੱਕ ਬਿਲਕੁਲ ਵੱਖਰੀ, ਉੱਚੀ, ਟਿਕੀ ਹੋਈ ਤੇ ਆਨੰਦ ਵਾਲੀ ਹੋਂਦ ਵਿੱਚ ਚਲੇ ਜਾਣਾ। ਇਹ ਤਾਂ ਸਮਝੋ ਇੱਕ ਤਰ੍ਹਾਂ ਦਾ ਪੂਰਾ ਬਦਲਾਅ ਹੋ ਗਿਆ ਆਤਮਾ ਦਾ, ਟਰਾਂਸਫਰਮੇਸ਼ਨ।
ਹੂੰ ਬਿਲਕੁਲ ਬਿਲਕੁਲ, ਇੱਕ ਪੂਰਾ ਬਦਲਾਅ।
ਤੇ ਜਦੋਂ ਅਸੀਂ ਐਨੇ ਵੱਡੇ ਬਦਲਾਅ ਦੀ ਗੱਲ ਕਰਦੇ ਹਾਂ ਤਾਂ ਫਿਰ ਖਿਆਲ ਆਉਂਦਾ ਹੈ ਕਿ ਜਿਹੜਾ ਇਨਸਾਨ ਇਸ ਚੌਥੇ ਪਦ ਦੀ ਅਵਸਥਾ 'ਚ ਪਹੁੰਚ ਜਾਂਦਾ ਹੈ, ਉਹਦੀ ਪਹਿਚਾਨ ਕੀ ਹੁੰਦੀ ਹੋਗੀ? ਉਹ ਦੁਨੀਆ 'ਚ ਰਹਿੰਦਾ ਤਾਂ ਹੈ, ਪਰ ਰਹਿੰਦਾ ਕਿਵੇਂ ਹੋਗਾ? ਉਹਦੇ ਰੋਜ਼ ਦੇ ਜੀਵਨ 'ਚ, ਉਹਦੇ ਸੁਭਾਅ 'ਚ ਕੀ ਖਾਸ ਗੱਲਾਂ ਦਿਸਦੀਆਂ ਹੋਣਗੀਆਂ?
ਹਾਂ, ਗੁਰਬਾਣੀ ਤੇ ਸਾਡੇ ਸਰੋਤ ਨਾ ਇਸ ਬਾਰੇ ਕਾਫੀ ਕੁਝ ਦੱਸਦੇ ਨੇ। ਜਦੋਂ ਕੋਈ ਇਸ ਅਵਸਥਾ 'ਚ ਪਹੁੰਚਦਾ ਹੈ, ਜਿਹਨੂੰ ਆਪਾਂ ਗੁਰਮੁਖ, ਬ੍ਰਹਮ ਗਿਆਨੀ ਜਾਂ ਸੰਤ ਕਹਿ ਸਕਦੇ ਹਾਂ, ਉਹਦੇ ਵਿੱਚ ਕਈ ਖਾਸ ਗੁਣ ਜਾਂ ਲੱਛਣ ਦਿਸਣ ਲੱਗ ਪੈਂਦੇ ਨੇ। ਸਭ ਤੋਂ ਪਹਿਲਾ ਤੇ ਬੁਨਿਆਦੀ ਲੱਛਣ ਹੈ ਹਉਮੈ ਤੋਂ ਮੁਕਤੀ।
ਹਉਮੈ ਤੋਂ ਮੁਕਤੀ।
ਹਾਂਜੀ, ਉਹਦੇ ਅੰਦਰੋਂ ਨਾ ਮੈਂ, ਮੇਰਾ ਦਾ ਭਾਵ ਪੂਰੀ ਤਰ੍ਹਾਂ ਮਿਟ ਜਾਂਦਾ ਹੈ। ਉਹ ਸਭ ਕੁਝ ਪ੍ਰਭੂ ਦਾ ਭਾਣਾ ਮੰਨ ਕੇ ਕਰਦੀ ਹੈ।
ਅੱਛਾ।
ਦੂਜਾ ਵੱਡਾ ਲੱਛਣ ਹੈ ਸਮਦ੍ਰਿਸ਼ਟੀ। ਉਹ ਸਾਰੇ ਜੀਵਾਂ 'ਚ, ਸਾਰੀ ਕਾਇਨਾਤ 'ਚ ਇੱਕੋ ਰੱਬ ਦੀ ਜੋਤ ਦੇਖਦੀ ਹੈ। ਉਹਦੇ ਲਈ ਕੋਈ ਆਪਣਾ ਪਰਾਇਆ, ਕੋਈ ਦੋਸਤ ਦੁਸ਼ਮਣ ਨਹੀਂ ਰਹਿੰਦਾ।
ਸਭ ਬਰਾਬਰ।
ਹਾਂ, ਸਭ ਇੱਕੋ ਜਿਹੇ। ਤੇ ਐਸੇ ਕਰਕੇ ਨਾ ਉਹ ਨਿਰਭਉ, ਬਿਨਾਂ ਡਰ ਤੋਂ, ਤੇ ਨਿਰਵੈਰ, ਬਿਨਾਂ ਵੈਰ ਤੋਂ ਹੋ ਜਾਂਦੀ ਹੈ। ਨਾ ਉਹਨੂੰ ਕਿਸੇ ਦਾ ਡਰ ਲੱਗਦਾ, ਨਾ ਉਹਦੇ ਮਨ 'ਚ ਕਿਸੇ ਲਈ ਵੈਰ ਹੁੰਦਾ। ਤੀਜਾ, ਜਿਵੇਂ ਪਹਿਲਾਂ ਕਿਹਾ, ਪੰਜ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਦਾ ਜ਼ੋਰ ਉਹਦੇ ਤੇ ਨਹੀਂ ਚੱਲਦਾ। ਉਹ ਇਹਨਾਂ ਤੋਂ ਉੱਪਰ ਉੱਠ ਚੁੱਕੀ ਹੁੰਦੀ ਹੈ।
ਹੂੰ
ਚੌਥਾ, ਤੇ ਇਹ ਬੜਾ ਇੰਟਰਸਟਿੰਗ ਹੈ, ਉਹ ਦੁਨੀਆ 'ਚ ਰਹਿੰਦੀ ਹੈ, ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੀ ਹੈ, ਘਰ ਗ੍ਰਹਿਸਤੀ ਵੀ ਚਲਾ ਸਕਦੀ ਹੈ, ਪਰ ਮਨ ਕਰਕੇ ਉਹ ਪੂਰੀ ਤਰ੍ਹਾਂ ਨਿਰਲੇਪ ਰਹਿੰਦੀ ਹੈ।
ਡਿਟੈਚਡ।
ਹਾਂ, ਨਿਰਲੇਪ, ਜਿਵੇਂ ਕਮਲ ਦਾ ਫੁੱਲ। ਇਹ ਮਨ ਕਰਕੇ ਮੋਹ ਮਾਇਆ 'ਚ ਨਹੀਂ ਫਸਦੀ। ਤੇ ਪੰਜਵਾਂ, ਉਹਦਾ ਮਨ ਹਰ ਵੇਲੇ ਹਰ ਸਾਹ ਨਾਲ ਨਾਮ Simran 'ਚ ਜੁੜਿਆ ਰਹਿੰਦਾ ਹੈ। ਉਹ ਪ੍ਰਭੂ ਦੇ ਗੁਣ ਗਾਉਂਦੀ ਹੈ, ਉਹਦੀ ਵਡਿਆਈ ਕਰਦੀ ਹੈ, ਪਰ ਇਹਦਾ ਉਹਨੂੰ ਕੋਈ ਮਾਣ ਨਹੀਂ ਹੁੰਦਾ, ਕੋਈ ਹੰਕਾਰ ਨਹੀਂ।
ਉਹਦੀ ਭਗਤੀ ਵੀ ਐਵੇਂ ਦਿਖਾਵੇ ਵਾਲੀ ਨਹੀਂ ਹੁੰਦੀ, ਸਹਿਜ ਹੁੰਦੀ ਹੈ। ਇਹ ਸਾਰੇ ਲੱਛਣ ਮਿਲ ਕੇ ਨਾ ਉਸ ਅਵਸਥਾ ਦੀ ਤਸਵੀਰ ਬਣਾਉਂਦੇ ਨੇ ਜੋ ਤਿੰਨ ਗੁਣਾਂ ਵਾਲੀ ਜ਼ਿੰਦਗੀ ਤੋਂ ਬਹੁਤ ਉੱਚੀ ਤੇ ਵੱਖਰੀ ਹੈ।
ਵਾਕਈ ਇਹ ਲੱਛਣ ਬਹੁਤ ਪ੍ਰਭਾਵ ਪਾਉਂਦੇ ਨੇ ਤੇ ਇਹ ਗੱਲ ਸਾਫ਼ ਕਰਦੇ ਨੇ ਕਿ ਚੌਥਾ ਪਦ ਸਿਰਫ ਅੰਦਰ ਦੀ ਕੋਈ ਗੱਲ ਨਹੀਂ ਹੈ, ਸਗੋਂ ਇਹ ਤਾਂ ਜੀਣ ਦਾ ਇੱਕ ਤਰੀਕਾ ਹੈ, ਇੱਕ ਪੂਰੀ ਜੀਵਨ ਜਾਂਚ ਹੈ, ਜੋ ਉਹਦੇ ਸਾਰੇ ਵਿਵਹਾਰ 'ਚ, ਉਹਦੇ ਦੂਜਿਆਂ ਨਾਲ ਵਰਤਾਓ 'ਚ, ਦੁਨੀਆ ਨੂੰ ਦੇਖਣ ਦੇ ਨਜ਼ਰੀਏ 'ਚ ਸਾਫ਼ ਦਿਸਦੀ ਹੈ।
ਬਿਲਕੁਲ।
ਜਦੋਂ ਅਸੀਂ ਇਹ ਲੱਛਣ ਸੁਣਦੇ ਹਾਂ, ਹਉਮੈ ਨਹੀਂ, ਸਭ ਇੱਕੋ ਜਿਹੇ, ਡਰ ਨਹੀਂ, ਵੈਰ ਨਹੀਂ, ਨਿਰਲੇਪਤਾ, ਤਾਂ ਫਿਰ ਇਹ ਸੋਚ ਆਉਂਦੀ ਹੈ ਕਿ ਇਹਦਾ ਮਤਲਬ ਤਾਂ ਇਹ ਹੋਇਆ ਕਿ ਮਾਨਸਿਕ ਤੌਰ ਤੇ ਵੀ, ਅੰਦਰੋਂ ਵੀ ਇੱਕ ਬਹੁਤ ਖਾਸ ਕਿਸਮ ਦੀ ਸ਼ਾਂਤੀ ਹੋਊਗੀ, ਸਥਿਰਤਾ ਹੋਊਗੀ, ਹਨਾ? ਇਸ ਚੌਥੇ ਪਦ ਨਾਲ ਜੁੜੀ ਹੋਈ ਮਨ ਦੀ ਹਾਲਤ, ਅੰਦਰ ਦੀ ਦੁਨੀਆ, ਉਹ ਕਿਹੋ ਜਿਹੀ ਹੁੰਦੀ ਹੋਗੀ?
ਹਾਂਜੀ, ਤੁਸੀਂ ਬਿਲਕੁਲ ਸਹੀ ਸੋਚ ਰਹੇ ਹੋ। ਅਸਲ 'ਚ ਨਾ ਚੌਥਾ ਪਦ ਇੱਕ ਬਹੁਤ ਹੀ ਉੱਚੀ ਮਾਨਸਿਕ ਅਵਸਥਾ ਦਾ ਹੀ ਦੂਜਾ ਨਾਂ ਹੈ। ਇਹ ਇੱਕ ਐਸੀ ਮਨ ਦੀ ਸਥਿਤੀ ਹੈ ਜੋ ਪੂਰੀ ਤਰ੍ਹਾਂ ਸ਼ਾਂਤ, ਅਡੋਲ, ਹਮੇਸ਼ਾ ਰਹਿਣ ਵਾਲੇ ਆਨੰਦ ਤੇ ਨਿਰਲੇਪਤਾ ਨਾਲ ਭਰੀ ਹੁੰਦੀ ਹੈ। ਇਸ ਹਾਲਤ 'ਚ ਨਾ ਬੰਦਾ ਅੰਦਰੋਂ ਸਹਿਜ ਮਹਿਸੂਸ ਕਰਦਾ ਹੈ।
ਸਹਿਜ।
ਹਾਂ, ਸਹਿਜ ਮਤਲਬ ਕੋਈ ਖਿੱਚੋਤਾਣ ਨਹੀਂ, ਕੋਈ ਜ਼ੋਰ ਜ਼ਬਰਦਸਤੀ ਨਹੀਂ। ਮਨ ਆਪਣੇ ਆਪ ਕੁਦਰਤੀ ਤੌਰ ਤੇ ਹੀ ਸ਼ਾਂਤ, ਟਿਕਾਊ ਤੇ ਰੱਬ ਨਾਲ ਜੁੜਿਆ ਰਹਿੰਦਾ ਹੈ। ਉਹਨੂੰ ਮਨ ਨੂੰ ਸ਼ਾਂਤ ਕਰਨ ਲਈ ਕੋਈ ਖਾਸ ਕੋਸ਼ਿਸ਼ ਨਹੀਂ ਕਰਨੀ ਪੈਂਦੀ। ਸ਼ਾਂਤੀ ਉਹਦਾ ਸੁਭਾਅ ਬਣ ਜਾਂਦੀ ਹੈ। ਮਨ ਨਾ ਦ્વੈਤ ਭਾਵ ਤੋਂ ਮੁਕਤ ਹੋ ਜਾਂਦਾ ਹੈ।
ਦ્વੈਤ ਭਾਵ ਮਤਲਬ?
ਮਤਲਬ ਚੰਗਾ, ਮਾੜਾ, ਆਪਣਾ, ਪਰਾਇਆ, ਵਡਿਆਈ, ਬੁਰਾਈ, ਸੁੱਖ, ਦੁੱਖ, ਇਹ ਸਾਰੇ ਫਰਕ ਮਿਟ ਜਾਂਦੇ ਨੇ। ਉਹ ਸਭ 'ਚ ਇੱਕੋ ਰੱਬ ਦਾ ਨੂਰ ਦੇਖਦੀ ਹੈ, ਤਾਂ ਹੀ ਉਹਦੇ ਮਨ 'ਚ ਕੋਈ ਵੰਡੀਆਂ ਨਹੀਂ ਰਹਿੰਦੀਆਂ।
ਅੱਛਾ, ਸਮਝ ਗਿਆ।
ਤੇ ਇਸ ਅਵਸਥਾ ਦਾ ਇੱਕ ਹੋਰ ਵੱਡਾ ਲੱਛਣ ਹੈ ਦੁੱਖ ਸੁੱਖ 'ਚ ਇੱਕੋ ਜਿਹਾ ਰਹਿਣਾ। ਉਹਨੂੰ ਨਾ ਤਾਂ ਦੁਨਿਆਵੀ ਖੁਸ਼ੀਆਂ ਮਿਲਣ ਤੇ ਬਹੁਤਾ ਚਾਅ ਚੜ੍ਹਦਾ ਹੈ ਤੇ ਨਾ ਹੀ ਕੋਈ ਦੁੱਖ ਆਉਣ ਤੇ ਉਹ ਘਬਰਾਉਂਦੀ ਜਾਂ ਡੋਲਦੀ ਹੈ। ਉਹ ਜਾਣਦੀ ਹੈ ਕਿ ਇਹ ਸਭ ਮਾਇਆ ਦੀ ਖੇਡ ਹੈ, ਆਉਣੀ ਜਾਣੀ ਹੈ। ਉਹ ਦੁਨੀਆ ਦੇ ਕੰਮਕਾਰ ਕਰਦੀ ਹੈ, ਜ਼ਿੰਮੇਵਾਰੀਆਂ ਨਿਭਾਉਂਦੀ ਹੈ, ਪਰ ਮਨ ਕਰਕੇ ਉਹ ਇਹਨਾਂ ਸਭ ਤੋਂ ਅਲੱਗ, ਉਪਰਾਮ ਰਹਿੰਦੀ ਹੈ। ਉਹਦਾ ਅਸਲੀ ਲਗਾਅ ਸਿਰਫ ਰੱਬ ਨਾਲ ਹੁੰਦਾ ਹੈ।
ਹੂੰ।
ਉਹਦਾ ਮਨ ਹਮੇਸ਼ਾ ਰੱਬ ਦੇ ਪਿਆਰ 'ਚ, ਉਹਦੀ ਭਗਤੀ 'ਚ ਭਿੱਜਿਆ ਰਹਿੰਦਾ ਹੈ। ਉਹ ਹਰ ਸਾਹ ਨਾਲ ਬਿਨਾਂ ਪਤਾ ਲੱਗੇ ਵੀ ਨਾਮ ਜਪਦੀ ਰਹਿੰਦੀ ਹੈ ਤੇ ਇਹ Simran ਉਹਨੂੰ ਇੱਕ ਅਨੋਖਾ, ਨਾ ਦੱਸਿਆ ਜਾਣ ਵਾਲਾ ਆਤਮਿਕ ਆਨੰਦ ਦਿੰਦਾ ਹੈ, ਜਿਹਨੂੰ ਗੁਰਬਾਣੀ 'ਚ ਅਨਹਦ ਨਾਦ ਦੇ ਚੱਲਣ ਨਾਲ ਵੀ ਜੋੜਿਆ ਗਿਆ ਹੈ।
ਅਨਹਦ ਨਾਦ।
ਹਾਂਜੀ, ਸਾਡੇ ਸਰੋਤਾਂ 'ਚ ਗੁਰਬਾਣੀ ਦੇ ਹਵਾਲੇ ਨਾਲ ਨਾ ਇਸ ਅਵਸਥਾ ਨੂੰ ਬੜੇ ਪਿਆਰੇ ਸ਼ਬਦਾਂ 'ਚ ਦੱਸਿਆ ਹੈ, ਸਹਿਜ ਸੁਹਾਵਾ।
ਸਹਿਜ ਸੁਹਾਵਾ।
ਹਾਂ, ਮਤਲਬ ਇਹ ਅਵਸਥਾ ਕੁਦਰਤੀ ਤੌਰ ਤੇ ਹੀ ਸਹਿਜ, ਸੋਹਣੀ, ਸੁਖ ਦੇਣ ਵਾਲੀ ਤੇ ਆਨੰਦ ਵਾਲੀ ਸੁਹਾਵਾ ਹੈ।
ਇਹਦੇ 'ਚ ਕੋਈ ਬਣਾਵਟ ਨਹੀਂ, ਕੋਈ ਤਣਾਅ ਨਹੀਂ। ਇਹ ਮਨ ਨੂੰ ਸਾਰੇ ਡਰ, ਚਿੰਤਾ, ਭਰਮ ਤੋਂ ਆਜ਼ਾਦ ਕਰਕੇ ਰੱਬ ਨਾਲ ਇੱਕ ਕਰ ਦਿੰਦੀ ਹੈ। ਇਹ ਪੂਰੀ ਤਰ੍ਹਾਂ ਨਿਰਮਲ, ਪਵਿੱਤਰ ਤੇ ਨਿਰਵਿਕਾਰ, ਮਤਲਬ ਵਿਕਾਰਾਂ ਤੋਂ ਬਿਨਾਂ ਵਾਲੀ ਅਵਸਥਾ ਹੈ।
ਵਾਹ, ਸਹਿਜ ਸੁਹਾਵਾ, ਇਹ ਸੁਣ ਕੇ ਹੀ ਐਵੇਂ ਲੱਗਦਾ ਜਿਵੇਂ ਮਨ ਨੂੰ ਠੰਡ ਪੈ ਗਈ ਹੋਵੇ। ਜਦੋਂ ਅਸੀਂ ਇੰਨੀ ਸ਼ਾਂਤ, ਆਨੰਦ ਵਾਲੀ, ਨਿਰਲੇਪ ਤੇ ਨਿਰਵਿਕਾਰ ਮਾਨਸਿਕ ਅਵਸਥਾ ਦੀ ਗੱਲ ਕਰ ਰਹੇ ਹਾਂ, ਤਾਂ ਫਿਰ ਇਹ ਸਵਾਲ ਤਾਂ ਬਣਦਾ ਹੀ ਹੈ ਕਿ ਇਸ ਨੂੰ ਪਾਉਣ ਦੇ ਫਾਇਦੇ ਕੀ ਨੇ? ਕੀ ਮਹੱਤਤਾ ਇਹਦੀ ਕਿਸੇ ਬੰਦੇ ਦੀ ਜ਼ਿੰਦਗੀ 'ਚ? ਜ਼ਾਹਿਰ ਹੈ ਬਹੁਤ ਫਾਇਦੇਮੰਦ ਹੋਗੀ।
ਬਿਲਕੁਲ। ਗੁਰਬਾਣੀ ਤਾਂ ਇਹੀ ਕਹਿੰਦੀ ਹੈ ਕਿ ਚੌਥਾ ਪਦ ਜਾਂ ਸਹਿਜ ਅਵਸਥਾ ਸਭ ਤੋਂ ਵੱਧ ਲਾਭ ਵਾਲੀ ਅਵਸਥਾ ਹੈ। ਤੇ ਇਹਦੇ ਲਾਭ ਸਿਰਫ ਇੱਕ ਪਾਸੇ ਨਹੀਂ, ਕਈ ਪਾਸੇ ਨੇ, ਮਾਨਸਿਕ, ਥੋੜੇ ਜਿਹੇ ਸਰੀਰਕ ਵੀ ਤੇ ਸਭ ਤੋਂ ਉੱਪਰ ਅਧਿਆਤਮਿਕ।
ਹੂੰ
ਮਾਨਸਿਕ ਲਾਭਾਂ ਬਾਰੇ ਤਾਂ ਆਪਾਂ ਗੱਲ ਕਰ ਹੀ ਰਹੇ ਹਾਂ। ਪੂਰੀ ਮਾਨਸਿਕ ਸ਼ਾਂਤੀ, ਚਿੰਤਾ ਫਿਕਰ ਤੋਂ ਮੁਕਤੀ, ਡਰ ਦਾ ਖਾਤਮਾ, ਮਨ ਇੱਕ ਟਿਕਾਅ 'ਚ ਆ ਜਾਂਦਾ ਹੈ। ਬੰਦਾ ਹਰ ਵੇਲੇ ਇੱਕ ਅੰਦਰੂਨੀ ਸਕੂਨ, ਇੱਕ ਸਦੀਵੀ ਆਨੰਦ, ਬਲਿਸ ਜਿਹਨੂੰ ਕਹਿੰਦੇ ਨੇ, ਉਹ ਮਹਿਸੂਸ ਕਰਦਾ ਹੈ। ਮਨ ਜਦੋਂ ਵਿਕਾਰਾਂ ਤੋਂ ਖਾਲੀ ਹੁੰਦਾ ਨਾ, ਤਾਂ ਉਹ ਸਾਫ਼, ਨਿਰਮਲ ਹੋ ਜਾਂਦਾ ਹੈ। ਹਰ ਪਲ ਆਤਮਿਕ ਸੁੱਖ 'ਚ ਬੀਤਦਾ ਹੈ। ਦੁਨੀਆ ਦੀਆਂ ਉਲਝਣਾਂ ਉਹਦੇ ਮਨ ਦੀ ਸ਼ਾਂਤੀ ਨੂੰ ਖਰਾਬ ਨਹੀਂ ਕਰ ਸਕਦੀਆਂ।
ਹਾਂ, ਇਹ ਤਾਂ ਬਹੁਤ ਵੱਡੀ ਗੱਲ ਹੈ ਅੱਜ ਕੱਲ੍ਹ ਦੇ ਜ਼ਮਾਨੇ 'ਚ।
ਬਿਲਕੁਲ। ਫਿਰ ਸਰੀਰਕ ਲਾਭ, ਉਹਨਾਂ ਦੀ ਗੱਲ ਸਿੱਧੇ ਤੌਰ ਤੇ ਭਾਵੇਂ ਘੱਟ ਹੋਵੇ, ਪਰ ਇਨਡਾਇਰੈਕਟਲੀ ਇਹ ਵੀ ਬਹੁਤ ਅਹਿਮ ਨੇ। ਦੇਖੋ, ਅੱਜਕੱਲ ਕਿੰਨੀਆਂ ਬਿਮਾਰੀਆਂ ਨੇ ਜਿਨ੍ਹਾਂ ਦੀ ਜੜ ਮਾਨਸਿਕ ਤਣਾਅ, ਚਿੰਤਾ, ਬੇਚੈਨੀ ਹੁੰਦੀ ਹੈ।
ਹਾਂਜੀ, ਸਟ੍ਰੈਸ ਕਰਕੇ।
ਹਾਂ, ਜਦੋਂ ਚੌਥੇ ਪਦ ਦੀ ਹਾਲਤ 'ਚ ਮਨ ਸ਼ਾਂਤ, ਨਿਰਲੇਪ ਤੇ ਸਟ੍ਰੈਸ ਫ੍ਰੀ ਹੋ ਜਾਂਦਾ ਹੈ, ਤਾਂ ਇਹਦਾ ਸਿੱਧਾ ਅਸਰ ਸਰੀਰ ਦੀ ਸਿਹਤ ਤੇ ਪੈਂਦਾ ਹੈ। ਬਲੱਡ ਪ੍ਰੈਸ਼ਰ, ਦਿਲ ਦੀਆਂ ਬਿਮਾਰੀਆਂ, ਪੇਟ ਦੀਆਂ ਸਮੱਸਿਆਵਾਂ, ਇਹਨਾਂ ਸਭ 'ਚ ਸੁਧਾਰ ਹੋਣ ਦੇ ਚਾਂਸਸ ਵੱਧ ਜਾਂਦੇ ਨੇ, ਕਿਉਂਕਿ ਮਨ ਦੀ ਸਿਹਤ ਸਰੀਰ ਦੀ ਸਿਹਤ ਨਾਲ ਜੁੜੀ ਹੋਈ ਹੈ।
ਸਹੀ ਗੱਲ ਹੈ।
ਪਰ ਸਭ ਤੋਂ ਵੱਡੇ, ਅਸਲੀ ਤੇ ਹਮੇਸ਼ਾ ਰਹਿਣ ਵਾਲੇ ਲਾਭ ਅਧਿਆਤਮਿਕ ਨੇ। ਚੌਥਾ ਪਦ ਉਹ ਅਵਸਥਾ ਹੈ ਜੋ ਜੀਵ ਨੂੰ ਜਨਮ ਮਰਨ ਦੇ ਲੰਬੇ ਚੱਕਰ ਤੋਂ, ਆਉਣ ਜਾਣ ਦੇ ਗੇੜ ਤੋਂ ਮੁਕਤੀ ਦਿਵਾ ਦਿੰਦੀ ਹੈ। ਇਸੇ ਨੂੰ ਮੋਕਸ਼ ਜਾਂ ਨਿਰਵਾਣ ਕਿਹਾ ਗਿਆ ਹੈ।
ਅੱਛਾ।
ਹਾਂਜੀ, ਇਸ ਅਵਸਥਾ 'ਚ ਆਤਮਾ ਦਾ ਆਪਣੇ ਮੂਲ ਯਾਨੀ ਪਰਮਾਤਮਾ ਨਾਲ ਪੂਰਾ ਮਿਲਾਪ ਹੋ ਜਾਂਦਾ ਹੈ, ਏਕਤਾ ਹੋ ਜਾਂਦੀ ਹੈ। ਬੰਦਾ ਸਦੀਵੀ ਸੱਚ, ਅਨੰਤ ਚੇਤਨਾ ਨੂੰ ਮਹਿਸੂਸ ਕਰਦਾ ਹੈ। ਇਹ ਇਨਸਾਨੀ ਜੀਵਨ ਦਾ ਅਸਲ ਮਕਸਦ ਹੈ, ਭਗਤੀ ਦਾ ਸਿਖਰ ਹੈ। ਜਿਵੇਂ ਭਗਤ ਕਬੀਰ ਜੀ ਨੇ ਕਿਹਾ ਸੀ, ਇਹਨੂੰ ਚੀਨਣ ਵਾਲਾ ਪਰਮ ਪਦ ਪਾ ਲੈਂਦਾ ਹੈ। ਮਤਲਬ ਸਭ ਤੋਂ ਉੱਚੀ ਆਤਮਿਕ ਪ੍ਰਾਪਤੀ, ਸਭ ਤੋਂ ਵੱਡਾ ਲਾਭ। ਇਹ ਜੀਵਨ ਮੁਕਤੀ ਹੈ, ਜਿਉਂਦੇ ਜੀ ਹੀ ਮੁਕਤ ਹੋ ਜਾਣਾ।
ਜੀਵਨ ਮੁਕਤੀ। ਤੇ ਇੱਕ ਬਹੁਤ ਖਾਸ ਗੱਲ ਜਿਹੜੀ ਸਾਡੇ ਸਰੋਤਾਂ ਚ ਆਈ ਹੈ, ਉਹ ਹੈ ਕਿ ਇਸ ਪਰਮ ਲਾਭ ਵਾਲੀ ਅਵਸਥਾ ਦਾ ਕੋਈ ਨੁਕਸਾਨ ਹੈ ਹੀ ਨਹੀਂ। ਇਹ ਗੱਲ ਥੋੜੀ ਹੋਰ ਖੋਲ੍ਹਣੀ ਬਣਦੀ ਹੈ, ਕਿਉਂਕਿ ਨਾ ਕਈ ਵਾਰ ਲੋਕ ਐਸੇ ਰਸਤਿਆਂ ਤੇ ਤੁਰਨ ਤੋਂ ਘਬਰਾਉਂਦੇ ਨੇ ਕਿ ਕਿਤੇ ਕੋਈ ਗਲਤੀ ਨਾ ਹੋ ਜਾਵੇ।
ਇਹਦਾ ਕੋਈ ਨੁਕਸਾਨ ਹੋ ਹੀ ਨਹੀਂ ਸਕਦਾ।
ਕਾਰਨ ਸਾਫ਼ ਹੈ, ਇਹ ਪਰਮ ਸੱਚ ਦੀ, ਰੱਬ ਨਾਲ ਏਕਤਾ ਦੀ ਅਵਸਥਾ ਹੈ। ਇਹ ਸਾਰੀਆਂ ਨੈਗੇਟਿਵ ਚੀਜ਼ਾਂ ਤੋਂ, ਸਾਰੇ ਦੁੱਖਾਂ, ਕਲੇਸ਼ਾਂ, ਵਿਕਾਰਾਂ ਤੋਂ ਪਰੇ ਹੈ।
ਹੂੰ
ਗੁਰਬਾਣੀ ਇਹਨੂੰ ਨਿਰਵਿਕਾਰ, ਵਿਕਾਰ ਰਹਿਤ, ਨਿਰਭਉ, ਡਰ ਰਹਿਤ, ਨਿਰਵੈਰ, ਵੈਰ ਰਹਿਤ ਤੇ ਹਮੇਸ਼ਾ ਆਨੰਦ ਵਾਲੀ ਦੱਸਦੀ ਹੈ। ਜਿੱਥੇ ਕੋਈ ਘਾਟਾ ਹੀ ਨਹੀਂ, ਕੋਈ ਵਿਛੋੜਾ ਨਹੀਂ, ਕੋਈ ਦੁੱਖ ਨਹੀਂ, ਉੱਥੇ ਨੁਕਸਾਨ ਕਿਵੇਂ ਹੋ ਸਕਦਾ ਹੈ?
ਠੀਕ।
ਹਾਂ, ਇਹ ਸੱਚ ਹੈ ਕਿ ਇਸ ਮੰਜ਼ਿਲ ਤੱਕ ਪਹੁੰਚਣ ਦਾ ਰਾਹ ਮਿਹਨਤ ਵਾਲਾ ਹੈ। ਇਹਦੇ ਲਈ ਲੰਬੀ ਸਾਧਨਾ, ਘਾਲਣਾ, ਨਾਮ Simran 'ਚ ਲਗਾਤਾਰ ਲੱਗੇ ਰਹਿਣਾ, ਇੰਦਰੀਆਂ ਤੇ ਕਾਬੂ ਪਾਉਣਾ ਤੇ ਸਭ ਤੋਂ ਵੱਧ ਪੂਰੇ ਗੁਰੂ ਦੀ ਮਿਹਰ ਤੇ ਅਗਵਾਈ ਦੀ ਲੋੜ ਹੈ। ਪਰ ਇਹ ਸਾਰਾ ਸਫ਼ਰ, ਇਹ ਸਾਰੀ ਮਿਹਨਤ ਆਪਣੇ ਆਪ 'ਚ ਇੱਕ ਸ਼ੁੱਧੀਕਰਨ ਹੈ, ਪਿਉਰੀਫਿਕੇਸ਼ਨ ਦੀ ਪ੍ਰੋਸੈਸ ਹੈ।
ਹਾਂ, ਸਫਾਈ ਹੁੰਦੀ ਹੈ ਅੰਦਰ ਦੀ।
ਹਾਂਜੀ, ਇਹ ਰਾਹ ਜ਼ਿੰਦਗੀ ਨੂੰ ਵਿਗਾੜਦਾ ਨਹੀਂ, ਸਗੋਂ ਸੰਵਾਰਦਾ ਹੈ, ਉੱਚਾ ਚੁੱਕਦਾ ਹੈ। ਇਸ ਲਈ ਇਸ ਰਾਹ ਤੇ ਚੱਲਣ ਦਾ ਕੋਈ ਨੁਕਸਾਨ ਨਹੀਂ, ਸਿਰਫ ਫਾਇਦਾ ਹੀ ਫਾਇਦਾ ਹੈ।
ਚਲੋ, ਇਹ ਜਾਣ ਕੇ ਬਹੁਤ ਤਸੱਲੀ ਹੋਈ। ਜਦੋਂ ਅਸੀਂ ਇਸ ਅਵਸਥਾ ਦੇ ਐਨੇ ਗੁਣ, ਲੱਛਣ ਤੇ ਲਾਭ ਸੁਣ ਲਏ, ਤਾਂ ਫਿਰ ਮਨ 'ਚ ਸੁਭਾਵਿਕ ਹੀ ਇਹ ਇੱਛਾ ਹੁੰਦੀ ਹੈ ਕਿ ਇਸ ਉੱਚੀ, ਸੁੱਖ ਦੇਣ ਵਾਲੀ ਤੇ ਪਰਮ ਲਾਭ ਵਾਲੀ ਅਵਸਥਾ ਤੱਕ ਪਹੁੰਚਿਆ ਕਿਵੇਂ ਜਾਵੇ। ਇਹਦਾ ਪ੍ਰੈਕਟੀਕਲ ਪੱਖ ਕੀ ਹੈ? ਆਮ ਬੰਦਾ ਇਸ ਰਾਹ ਤੇ ਕਿਵੇਂ ਤੁਰ ਸਕਦਾ ਹੈ? ਗੁਰਬਾਣੀ ਸਾਨੂੰ ਕੀ ਦੱਸਦੀ ਹੈ ਇਸ ਬਾਰੇ?
ਗੁਰਬਾਣੀ ਨਾ ਇਸ ਰਾਹ ਨੂੰ ਬਹੁਤ ਹੀ ਸਾਫ਼ ਤੇ ਪ੍ਰੈਕਟੀਕਲ ਤਰੀਕੇ ਨਾਲ ਦੱਸਦੀ ਏ। ਸਾਡੇ ਸਰੋਤਾਂ ਨੂੰ ਦੇਖ ਕੇ ਪਤਾ ਲੱਗਦਾ ਹੈ ਕਿ ਚੌਥੇ ਪਦ ਨੂੰ ਪਹਿਚਾਨਣ, ਮਹਿਸੂਸ ਕਰਨ ਤੇ ਇਹਦੇ 'ਚ ਟਿਕਣ ਲਈ ਮੁੱਖ ਤੌਰ ਤੇ ਦੋ ਥੰਬ ਨੇ, ਗੁਰਕਿਰਪਾ ਤੇ ਨਾਮ Simran.
ਗੁਰੂ ਦੀ ਮਿਹਰ ਤੇ ਨਾਮ Simran.
ਹਾਂਜੀ, ਇਹਨਾਂ ਦੇ ਆਧਾਰ ਤੇ ਕੁਝ ਮੁੱਖ ਤਰੀਕੇ ਜਾਂ ਅਭਿਆਸ ਇਸ ਤਰ੍ਹਾਂ ਨੇ। ਪਹਿਲਾ ਤੇ ਸਭ ਤੋਂ ਜ਼ਰੂਰੀ ਹੈ ਨਾਮ ਜਪਣਾ ਤੇ ਭਗਤੀ। ਰੱਬ ਦੇ ਨਾਮ ਨੂੰ, ਜਿਵੇਂ ਵਾਹਿਗੁਰੂ, ਹਰ ਵੇਲੇ, ਹਰ ਸਾਹ ਨਾਲ ਧਿਆਨ 'ਚ ਰੱਖਣਾ, ਉਹਨੂੰ ਜਪਣਾ, ਉਹਦੇ ਗੁਣ ਗਾਉਣੇ, ਉਹਦੀ ਵਡਿਆਈ ਕਰਨੀ। ਨਾਮ ਹੀ ਉਹ ਤਾਕਤ ਹੈ ਜੋ ਮਨ ਨੂੰ ਤਿੰਨ ਗੁਣਾਂ ਦੇ ਜਾਲ 'ਚੋਂ ਕੱਢ ਕੇ ਉੱਚੀਆਂ ਆਤਮਿਕ ਮੰਜ਼ਲਾਂ ਵੱਲ ਲੈ ਜਾਂਦੀ ਹੈ। ਨਾਮ ਮਨ ਦੀ ਮੈਲ ਧੋਂਦਾ ਹੈ ਤੇ ਇਹਨੂੰ ਰੱਬ ਦੇ ਚਰਨਾਂ 'ਚ ਜੋੜਦਾ ਹੈ।
ਹੂੰ
ਦੂਜਾ ਤੇ ਨਾਮ ਜਿੰਨਾ ਹੀ ਜ਼ਰੂਰੀ ਹੈ, ਗੁਰੂ ਦੀ ਸ਼ਰਨ ਤੇ ਅਗਵਾਈ। ਗੁਰਬਾਣੀ ਵਾਰ-ਵਾਰ ਕਹਿੰਦੀ ਹੈ ਕਿ ਪੂਰੇ ਸਤਿਗੁਰੂ ਤੋਂ ਬਿਨਾਂ ਇਹ ਗਿਆਨ, ਇਹ ਅਵਸਥਾ, ਇਹ ਰਾਜ਼ ਨਹੀਂ ਮਿਲ ਸਕਦਾ।
ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਸਮਝ ਨਾ ਆਵੈ।
ਹਾਂ, ਬਿਲਕੁਲ। ਸਤਿਗੁਰੂ ਦੀ ਮਿਹਰ ਨਾਲ ਹੀ ਮਨ ਦੇ ਭਰਮ, ਸ਼ੱਕ ਤੇ ਅਗਿਆਨਤਾ ਦੂਰ ਹੁੰਦੇ ਨੇ। ਗੁਰੂ ਦੀ ਸਿੱਖਿਆ ਯਾਨੀ ਗੁਰਬਾਣੀ ਹੀ ਹਉਮੈ ਨੂੰ ਮਾਰਨ ਦਾ ਤਰੀਕਾ ਦੱਸਦੀ ਹੈ ਤੇ ਸਹਿਜ ਅਵਸਥਾ, ਮਤਲਬ ਚੌਥੇ ਪਦ ਤੱਕ ਪਹੁੰਚਣ ਦਾ ਰਾਹ ਦਿਖਾਉਂਦੀ ਹੈ। ਗੁਰੂ ਦਾ ਸ਼ਬਦ ਹੀ ਜ਼ਿੰਦਗੀ ਜਿਉਣ ਦੀ ਸਹੀ ਜਾਂਚ ਸਿਖਾਉਂਦਾ ਹੈ।
ਸਹੀ।
ਤੀਜਾ ਅਭਿਆਸ ਹੈ ਨਿਸ਼ਕਾਮ ਸੇਵਾ ਤੇ ਨਿਰਲੇਪਤਾ ਦਾ ਜੀਵਨ। ਦੁਨੀਆ 'ਚ ਰਹਿੰਦਿਆਂ ਬਿਨਾਂ ਕਿਸੇ ਫਲ ਦੀ ਆਸ ਦੇ ਦੂਜਿਆਂ ਦੀ ਸੇਵਾ ਕਰਨੀ।
ਇਹਦੇ ਨਾਲ ਨਾ ਹਉਮੈ ਘਟਦੀ ਹੈ ਤੇ ਨਿਮਰਤਾ ਆਉਂਦੀ ਹੈ। ਸਭ ਨੂੰ ਬਰਾਬਰ ਸਮਝਣਾ, ਕਿਸੇ ਨਾਲ ਜਾਤ-ਪਾਤ, ਊਚ-ਨੀਚ ਦਾ ਫਰਕ ਨਾ ਕਰਨਾ, ਦੁਨਿਆਵੀ ਕੰਮਕਾਜ ਕਰਦੇ ਹੋਏ ਵੀ ਮਨ ਨੂੰ ਉਹਨਾਂ 'ਚ ਫਸਣ ਨਾ ਦੇਣਾ, ਉਹਨਾਂ ਦੇ ਨਤੀਜਿਆਂ, ਕਾਮਯਾਬੀ ਜਾਂ ਨਾਕਾਮਯਾਬੀ ਤੋਂ ਉਪਰਾਮ ਰਹਿਣਾ, ਨਿਰਲੇਪ ਰਹਿਣ ਦੀ ਕੋਸ਼ਿਸ਼ ਕਰਨੀ। ਇਹ ਅਭਿਆਸ ਮਨ ਨੂੰ ਮਾਇਆ ਦੇ ਅਸਰ ਤੋਂ ਹੌਲੀ-ਹੌਲੀ ਮੁਕਤ ਕਰਨ 'ਚ ਮਦਦ ਕਰਦਾ ਹੈ।
ਹਾਂਜੀ, ਗੁਰੂ ਅਮਰਦਾਸ ਜੀ ਦਾ ਇੱਕ ਬੜਾ ਪਿਆਰਾ ਵਚਨ ਹੈ ਜਿਹੜਾ ਸਾਡੇ ਸਰੋਤਾਂ 'ਚ ਵੀ ਆਇਆ ਹੈ। ਉਹ ਇਹਨਾਂ ਸਾਰੀਆਂ ਗੱਲਾਂ ਨੂੰ, ਖਾਸ ਕਰਕੇ ਗੁਰੂ ਦੀ ਮਹੱਤਤਾ ਨੂੰ ਬੜੀ ਖੂਬਸੂਰਤੀ ਨਾਲ ਦੱਸਦਾ ਹੈ। ਸਤਿਗੁਰ ਮਿਲਿਆ trikutti ਛੂਟੈ, ਚੌਥੇ ਪਦ ਮੁਕਤ ਦੁਆਰ।
ਹਾਂਜੀ, ਬਹੁਤ ਗਹਿਰਾ ਸ਼ਬਦ ਹੈ।
ਇਹਦਾ ਭਾਵ ਸਮਝਾਇਆ ਗਿਆ ਕਿ ਜਦੋਂ ਸਤਿਗੁਰੂ ਮਿਲ ਜਾਂਦਾ ਹੈ ਤਾਂ trikutti, ਮਤਲਬ ਤਿੰਨ ਗੁਣਾਂ ਦੇ ਮੋਹ ਕਰਕੇ ਜਿਹੜੀ ਅੰਦਰ ਖਿੱਚੋਤਾਣ, ਦੁਵਿਧਾ, ਮੱਥੇ ਦੀ ਤਿਉੜੀ ਬਣੀ ਰਹਿੰਦੀ ਹੈ, ਉਹ ਦੂਰ ਹੋ ਜਾਂਦੀ ਹੈ, ਉਹ ਬੰਧਨ ਟੁੱਟ ਜਾਂਦਾ ਹੈ। ਤੇ ਜਦੋਂ ਜੀਵ ਤਿੰਨ ਗੁਣਾਂ ਦੇ ਅਸਰ ਤੋਂ ਉੱਪਰ ਉੱਠ ਜਾਂਦਾ ਹੈ ਤਾਂ ਉਹ ਚੌਥੇ ਆਤਮਿਕ ਪੱਧਰ ਤੇ ਪਹੁੰਚ ਜਾਂਦਾ ਹੈ, ਜਿੱਥੇ ਮੁਕਤੀ ਦਾ ਦਰਵਾਜ਼ਾ ਉਹਦੇ ਲਈ ਖੁੱਲ੍ਹ ਜਾਂਦਾ ਹੈ। ਇਹਦਾ ਸਿੱਧਾ ਸਿੱਧਾ ਗੁਰੂ ਦੀ ਮਿਹਰ ਤੇ ਚੌਥੇ ਪਦ ਦੀ ਪ੍ਰਾਪਤੀ ਦਾ ਆਪਸੀ ਗੂੜ੍ਹਾ ਰਿਸ਼ਤਾ ਦੱਸ ਰਿਹਾ ਹੈ।
ਬਿਲਕੁਲ, ਇਸ ਇੱਕ ਪੰਕਤੀ 'ਚ ਪੂਰਾ ਸਾਰ ਆ ਗਿਆ। ਤਾਂ ਫਿਰ ਜੇ ਆਪਾਂ ਨਿਚੋੜ ਕੱਢੀਏ ਤਾਂ ਰਾਹ ਸਾਫ਼ ਹੈ। ਲਗਾਤਾਰ ਸ਼ਰਧਾ ਤੇ ਪਿਆਰ ਨਾਲ ਨਾਮ Simran ਕਰਨਾ, ਗੁਰਬਾਣੀ ਨੂੰ ਸਿਰਫ ਪੜ੍ਹਨਾ ਨਹੀਂ ਸਗੋਂ ਵਿਚਾਰਨਾ ਤੇ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਣਾ, ਸਤਿਗੁਰੂ ਦੇ ਦੱਸੇ ਰਾਹ ਤੇ ਪੱਕੇ ਹੋ ਕੇ ਤੁਰਨਾ, ਨਿਸ਼ਕਾਮ ਸੇਵਾ ਰਾਹੀਂ ਹਉਮੈ ਨੂੰ ਘਟਾਉਣਾ ਤੇ ਦੁਨੀਆ 'ਚ ਰਹਿੰਦੇ ਹੋਏ ਨਿਮਰਤਾ ਤੇ ਨਿਰਲੇਪਤਾ ਅਪਣਾਉਣ ਦੀ ਕੋਸ਼ਿਸ਼ ਕਰਨੀ। ਇਹੀ ਉਹ ਮੁੱਖ ਸਾਧਨ ਨੇ, ਇਹੀ ਉਹ ਤਰੀਕਾ ਹੈ ਜੋ ਜੀਵ ਨੂੰ ਹੌਲੀ-ਹੌਲੀ ਤਿੰਨ ਗੁਣਾਂ ਦੇ ਦਾਇਰੇ 'ਚੋਂ ਬਾਹਰ ਕੱਢ ਕੇ ਚੌਥੇ ਪਦ ਦੀ ਅਨੁਭਵ ਕਰਨ ਵਾਲੀ ਸਹਿਜ ਸੁਹਾਵਾ ਅਵਸਥਾ ਵੱਲ ਲੈ ਜਾਂਦਾ ਹੈ।
ਠੀਕ ਹੈ, ਤਾਂ ਫਿਰ ਇਸ ਸਾਰੀ ਡੂੰਘੀ ਵਿਚਾਰ ਚਰਚਾ ਨੂੰ ਸਮੇਟਦੇ ਹੋਏ ਅਸੀਂ ਇਹੀ ਕਹਿ ਸਕਦੇ ਹਾਂ ਕਿ ਚੌਥਾ ਪਦ ਮਾਇਆ ਦੇ ਤਿੰਨ ਗੁਣਾਂ ਦੇ ਅਸਰ ਤੋਂ ਪਰੇ ਇੱਕ ਸਭ ਤੋਂ ਉੱਚੀ ਆਤਮਿਕ ਅਵਸਥਾ ਹੈ।
ਹਾਂਜੀ।
ਇਹਦੀ ਮੁੱਖ ਪਹਿਚਾਨ ਹੈ ਅੰਦਰ ਦੀ ਸ਼ਾਂਤੀ, ਟਿਕਾਅ, ਸਹਿਜ, ਪੂਰੀ ਨਿਰਲਿਪਤਾ ਤੇ ਰੱਬ ਨਾਲ ਏਕਤਾ ਦਾ ਅਨੁਭਵ।
ਬਿਲਕੁਲ।
ਇਸ ਅਵਸਥਾ 'ਚ ਪਹੁੰਚਿਆ ਬੰਦਾ ਹਉਮੈ ਤੋਂ ਬਿਨਾਂ ਹੁੰਦਾ ਹੈ, ਸਭ ਨੂੰ ਇੱਕੋ ਨਜ਼ਰ ਨਾਲ ਦੇਖਦਾ ਹੈ, ਡਰ ਤੇ ਵੈਰ ਤੋਂ ਮੁਕਤ ਹੁੰਦਾ ਹੈ ਤੇ ਵਿਕਾਰ ਉਹਦੇ ਵਸ 'ਚ ਹੁੰਦੇ ਨੇ। ਤੇ ਇਸ ਮੰਜ਼ਿਲ ਤੱਕ ਜਾਣ ਦਾ ਸ਼ਾਹੀ ਰਾਹ ਗੁਰੂ ਦੀ ਮਿਹਰ ਤੇ ਲਗਾਤਾਰ ਨਾਮ Simran ਰਾਹੀਂ ਹੀ ਜਾਂਦਾ ਹੈ, ਜਿਸ ਵਿੱਚ ਸੇਵਾ ਤੇ ਨਿਰਲੇਪਤਾ ਮਦਦ ਕਰਦੇ ਨੇ।
ਹਾਂਜੀ, ਤੇ ਇਸ ਸਭ ਦੀ ਅਸਲੀ ਅਹਿਮੀਅਤ, ਇਹਦਾ ਸਭ ਤੋਂ ਵੱਡਾ ਮਹੱਤਵ ਇਹ ਹੀ ਹੈ ਕਿ ਇਹ ਸਿੱਖ ਅਧਿਆਤਮਿਕਤਾ 'ਚ ਇਨਸਾਨੀ ਜ਼ਿੰਦਗੀ ਦੇ ਅਸਲ ਮਕਸਦ, ਅਖੀਰਲੀ ਮੰਜ਼ਿਲ ਨੂੰ ਦਰਸਾਉਂਦਾ ਹੈ। ਇਹ ਜੀਵਨ ਮੁਕਤੀ ਦੀ ਅਵਸਥਾ ਹੈ।
ਜੀਵਨ ਮੁਕਤੀ?
ਹਾਂ, ਮਤਲਬ ਇਸੇ ਜੀਵਨ 'ਚ, ਇਸੇ ਦੁਨੀਆ 'ਚ ਰਹਿੰਦਿਆਂ, ਆਪਣੇ ਸਾਰੇ ਫਰਜ਼ ਨਿਭਾਉਂਦਿਆਂ ਹੋਇਆਂ ਹੀ ਮਾਇਆ ਦੇ ਬੰਧਨਾਂ ਤੋਂ ਪੂਰੀ ਤਰ੍ਹਾਂ ਆਜ਼ਾਦ ਹੋ ਕੇ, ਰੱਬ ਨਾਲ ਇੱਕਮਿਕ ਹੋ ਕੇ ਉਹਦੇ ਭਾਣੇ 'ਚ ਰਹਿਣਾ। ਇਹ ਕੋਈ ਮਰਨ ਤੋਂ ਬਾਅਦ ਮਿਲਣ ਵਾਲੀ ਚੀਜ਼ ਨਹੀਂ ਹੈ, ਸਗੋਂ ਜ਼ਿੰਦਗੀ 'ਚ ਹੀ ਜੀਣ ਦਾ ਮਹਿਸੂਸ ਕਰਨ ਵਾਲੀ ਪਰਮ ਸੱਚੀ ਅਵਸਥਾ ਹੈ।
ਇਹ ਸੱਚਮੁੱਚ ਇੱਕ ਐਸਾ ਵਿਸ਼ਾ ਹੈ ਜੋ ਸਾਨੂੰ ਆਪਣੀ ਜ਼ਿੰਦਗੀ ਦੇ ਮਕਸਦ ਬਾਰੇ ਡੂੰਘਾ ਸੋਚਣ ਲਈ ਮਜਬੂਰ ਕਰਦਾ ਹੈ। ਅਖੀਰ 'ਚ ਨਾ ਸਰੋਤਿਆਂ ਲਈ ਇੱਕ ਸੋਚਣ ਵਾਲੀ ਗੱਲ ਛੱਡ ਜਾਂਦੇ ਹਾਂ। ਗੁਰਬਾਣੀ ਸਾਨੂੰ ਦੱਸਦੀ ਹੈ ਕਿ ਇਹ ਚੌਥਾ ਪਦ ਸਿਰਫ ਕੋਈ ਦੂਰ ਦਾ ਸੁਪਨਾ ਨਹੀਂ, ਸਗੋਂ ਇੱਕ ਐਸੀ ਅਵਸਥਾ ਹੈ ਜਿਹਨੂੰ ਮਹਿਸੂਸ ਕੀਤਾ ਜਾ ਸਕਦਾ ਹੈ, ਜੀਵਨ 'ਚ ਲਿਆਂਦਾ ਜਾ ਸਕਦਾ ਹੈ।
ਹੂੰ।
ਤਾਂ ਸੋਚਣ ਵਾਲੀ ਗੱਲ ਇਹ ਹੈ ਕਿ ਅਸੀਂ ਸਾਰੇ ਆਪਣੀ ਰੋਜ਼ ਦੀ ਜ਼ਿੰਦਗੀ 'ਚ ਕੰਮਕਾਰ, ਪਰਿਵਾਰ, ਭੱਜਦੌੜ ਦੇ ਵਿਚਕਾਰ ਇਸ ਨਿਰਲਿਪਤਾ ਤੇ ਸਹਿਜ ਦੇ ਥੋੜਾ ਨੇੜੇ ਕਿਵੇਂ ਆ ਸਕਦੇ ਹਾਂ, ਭਾਵੇਂ ਇਹ ਸਫ਼ਰ ਬਹੁਤ ਛੋਟੇ-ਛੋਟੇ ਕਦਮਾਂ ਨਾਲ ਹੀ ਸ਼ੁਰੂ ਕਰਨਾ ਪਵੇ।
ਹਾਂ, ਛੋਟੇ ਕਦਮਾਂ ਨਾਲ।
ਹਾਂ, ਆਪਣੇ ਆਪ ਨੂੰ ਰਜੋ, ਸਤੋ, ਤਮੋ ਗੁਣਾਂ ਦੀ ਖਿੱਚ ਤੋਂ ਥੋੜਾ ਜਿਹਾ ਉੱਪਰ ਚੁੱਕਣ ਲਈ, ਆਪਣੇ ਮਨ ਨੂੰ ਥੋੜਾ ਹੋਰ ਸ਼ਾਂਤ ਤੇ ਟਿਕਾਅ 'ਚ ਲਿਆਉਣ ਲਈ ਅਸੀਂ ਰੋਜ਼ ਦੀ ਜ਼ਿੰਦਗੀ 'ਚ ਕਿਹੜੇ ਛੋਟੇ-ਛੋਟੇ ਕੰਮ ਸ਼ੁਰੂ ਕਰ ਸਕਦੇ ਹਾਂ? ਇਸ ਤੇ ਸੋਚਣਾ ਤੇ ਫਿਰ ਅਮਲ ਕਰਨਾ ਸ਼ਾਇਦ ਇਸ ਲੰਬੇ ਸਫ਼ਰ ਦਾ ਪਹਿਲਾ ਕਦਮ ਹੋਵੇ।
ਬਹੁਤ ਵਧੀਆ ਸੋਚ ਹੈ।
ਇਸੇ ਸੋਚ ਦੇ ਨਾਲ ਹੀ ਅੱਜ ਦੀ ਇਹ ਗੱਲਬਾਤ ਇੱਥੇ ਹੀ ਖਤਮ ਕਰਦੇ ਹਾਂ। ਉਮੀਦ ਹੈ ਇਸ ਨੇ ਤੁਹਾਡੇ ਮਨ 'ਚ ਕੁਝ ਨਵੇਂ ਵਿਚਾਰ ਜ਼ਰੂਰ ਜਗਾਏ ਹੋਣਗੇ। ਅਗਲੀ ਵਾਰ ਫਿਰ ਮਿਲਾਂਗੇ ਇੱਕ ਨਵੇਂ ਵਿਸ਼ੇ ਤੇ ਨਵੀਂ ਖੋਜ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।